ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ, ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ। ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8, ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ। ਇਹਨਾਂ ਤੇ ਮੁਕੱਦਮੇ ਸੀਗੇ, ਐਨਡੀਪੀਐਸ ਦੇ ਮੁਕੱਦਮੇ ਹੋਏ ਆ। 2024 ਦੇ ਵਿੱਚ ਵੀ ਮੁਕੱਦਮਾ ਇਹਨਾਂ ਤੇ ਹੋਇਆ ਜੀ, ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ। ਇਹਦੇ ਵਿੱਚ ਪੰਜਾਬ ਸਰਕਾਰ ਦੇ ਵਿੱਢੀ ਮੁਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ, ਸਾਡੇ ਡੀਆਈਜੀ ਰੇਂਜ ਨਵੀਨ ਸਿੰਗਲਾ ਜੀ, ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ 3rd F ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ, ਜਿਹਦੇ ਵਿੱਚ ਇਹਨਾਂ ਦੀ 11 ਕਰੋੜ 61 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ, ਉਹ ਅਸੀਂ ਇਹਨਾਂ ਦੇ ਗੇਟ ਤੇ ਚਿਪਕਾਏ ਆ। ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਪ੍ਰਾਪਰਟੀ ਬਣਾਈ ਦਾ, ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈ ਦਾ ਕੋਈ ਫਾਇਦਾ ਨਹੀਂਗਾ। ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ। ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁੱਖ ਧਾਰਾ 'ਚ ਆਓ ਤੇ ਆਪਣੇ ਜੀਵਨ ਸਫਲਾ ਬਣਾਓ। Thank you ਜੀ।
ਸਰ, ਟਾਂਡੇ ਸ਼ਹਿਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਕਾਰਵਾਈ ਕੀਤੀ ਹੋਈ ਨਸ਼ਾ ਖਿਲਾਫ ਜਾਂ ਕਿਸ ਤਰ੍ਹਾਂ?
ਹਾਂਜੀ, ਅਸੀਂ ਬਹੁਤ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ, ਚੰਡੀਗੜ੍ਹ ਕਲੋਨੀ, ਬਾਕੀ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫਆਈਆਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅਸੀਂ ਅੰਦਰ ਭੇਜਿਆ। ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ, ਇੱਕ ਅਸੀਂ ਹੋਰ ਪ੍ਰਾਪਰਟੀ ਸੀਜ਼ ਕਰਵਾਵਾਂਗੇ।
ਜਿਹੜਾ ਕਿ ਸਬ ਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਆਉਂਦੇ ਆ, ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਆ ਪ੍ਰਾਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ?
ਇਹ ਜਿਹੜਾ ਐਗਜ਼ੈਕਟ ਨਹੀਂ ਮੇਰੇ ਕੋਲ ਫਿਗਰ ਹੈਗੀ, ਜਿੱਦਾਂ ਹੁਣ ਇਹਦਾ 3rd F ਦਾ ਇਹਨਾਂ ਦਾ ਚੈਨਦੀਪ ਰਜਿੰਦਰ ਸਿੰਘ ਹੋਣਾਂ ਦਾ ਬਣਿਆ ਆ। ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ ਤੁਹਾਨੂੰ ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ, ਆਉਣ ਵਾਲੇ ਸਮੇਂ ਦੇ ਵਿੱਚ ਹੀ ਤਾਂ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸ ਦਵਾਂਗੇ।
ਸਰ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ?
ਹਾਂ, ਇਸ ਤੋਂ ਪਹਿਲਾਂ ਅਸੀਂ ਗੜਦੀਵਾਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ, ਉਹ ਵੀ 37 ਲੱਖ ਰੁਪਏ ਦੀ ਉਹਨਾਂ ਦੇ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ।
ਸਰ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਗਈਆਂ?
ਇਹ ਜੀ ਬਹੁਤ ਬਹੁਤ 11 ਕਰੋੜ 67 ਹਜ਼ਾਰ ਰੁਪਏ ਦੀ, ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨਾ ਹੈਗਾ, ਕਿੱਥੋਂ।
ਕਿਹੜੀ ਕਿਹੜੀ ਸੀਲ ਕੀਤੀ ਗਈ? ਇੱਕ ਇਹਦੇ ਇਹੀ ਘਰ?
ਬਿਲਕੁਲ, ਜਿਹੜੇ ਜਿਹੜੇ
ਰੈਜ਼ੀਡੈਂਸ਼ੀਅਲ ਹੋ ਗਿਆ ਜੀ, ਪਲਾਟ ਹੋ ਗਏ, ਬਾਕੀ ਜ਼ਮੀਨ ਜਿਹੜੀ ਜੋ ਵੀ ਇਹਨਾਂ ਦੀ ਰਿਕਾਰਡ ਦੇ ਵਿੱਚ ਆਈ ਆ, ਉਹ ਸਾਰੀ ਜਿਹੜੀ ਪ੍ਰਾਪਰਟੀ ਹੈ ਜੀ, ਬਿਲਕੁਲ ਉਹਦੇ ਫ੍ਰੀਜ਼ਿੰਗ ਆਰਡਰ ਲੈ ਕੇ।
ਦੁਕਾਨਾਂ
ਸਰ, ਬੁਲਡੋਜ਼ਰ ਵੀ ਚਲਾਇਆ ਜਾਊਗਾ ਇਸ ਤੋਂ ਬਾਅਦ ਜਾਂ ਕਿੱਦਾਂ?
ਤੇ ਫਰਦਰ ਅੱਗੇ ਹੌਲੀ ਹੌਲੀ ਸਾਰਾ ਪ੍ਰੋਸੀਡਿੰਗ ਹੋਣੀ ਹੈ ਜੀ, ਚੱਲਣਾ ਜੀ ਨਾਲ ਨਾਲੇ।